ਉਹ ਇਹ ਜੀ ਕੀ ਮੀਟਿੰਗ ਹੋ ਰਹੀ ਅੱਜ ਸਾਸਿਕਾਲ ਜੀ ਅੱਜ ਬीडीपीਓ ਦਫਤਰ ਸ਼ੰਭੂ ਬੈਠੇ ਸੀ ਇੱਥੇ ਸਾਰੇ ਸੈਕਟਰੀ ਸਾਹਿਬਾਨ ਜੀਆਰਐਸ ਬीडीपीਓ ਟਿਲੋ ਸਾਹਿਬ ਕੋਸ਼ਿਸ਼ ਸਾਡੇ ਸਰਪੰਚ ਸਾਹਿਬਾਨ ਵੀ ਨਾਲ ਸੀਗੇ ਤੇ ਗਰਾਊਂਡਾਂ ਬਣਾਉਣ ਦੇ ਲਈ ਹਲਕੇ ਕਨੌਰ ਦੇ ਤਕਰੀਬਨ 175 ਦੇ ਕਰੀਬ ਪਿੰਡ ਨੇ ਤੇ ਕੋਸ਼ਿਸ਼ ਕਰ ਰਹੇ ਆ ਕਿ ਇਹਨਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਇੱਕ ਚੰਗਾ ਵਾਲੀਬਾਲ ਕੋਡ ਇੱਕ ਚੰਗਾ ਜਿਹੜਾ ਗਰਾਊਂਡ ਬਣਾਇਆ ਜਾਵੇ ਸੋ ਉਸ ਉਸ ਵੰਦਰ ਦੇ ਵਿੱਚ ਮੀਟਿੰਗ ਸੀ ਇਹ ਪ੍ਰੋਜੈਕਟ ਤਕਰੀਬਨ 12 ਕਰੋੜ ਰੁਪਏ ਦੇ ਨੇੜੇ ਤੇੜੇ ਦਾ ਪ੍ਰੋਜੈਕਟ ਜਿਹੜਾ ਇਹ ਬਣੇਗਾ ਸੋ ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਾਡੇ ਸੁਪਰਮੋ ਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਨਾਲ ਸਾਰਿਆਂ ਵੱਲੋਂ ਰਲ ਕੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਆਪਾਂ ਛੇੜਿਆ ਕਿਉਂਕਿ ਬੱਚਿਆਂ ਨੂੰ ਆਪਾਂ ਜਿੰਨਾ ਟਾਈਮ ਗਰਾਊਂਡਾਂ ਵੱਲ ਨਹੀਂ ਲੈ ਕੇ ਜਾਵਾਂਗੇ ਤੇ ਆਪਾਂ ਨੂੰ ਬੜੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪਵੇਗਾ ਸੋ ਮੈਂ ਨੌਜਵਾਨ ਪੀੜੀ ਨੂੰ ਵੀ ਬੇਨਤੀ ਕਰਦਾ ਹਾਂ ਕਿ ਤੁਸੀਂ ਗਰੌਂਡਾ ਵੱਲ ਜਾਓ ਰੋਜ਼ਗਾਰ ਜਿਹੜਾ ਉਹ ਤੁਹਾਨੂੰ ਮਾਨ ਸਰਕਾਰ ਜਿਹੜਾ ਦੇਣ ਜਾ ਰਹੀ ਹੈ ਸੋ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਤੇ ਮੈਂ ਇਹ ਗੱਲ ਕਹਾਂਗਾ ਕਿ ਉੱਠੋ ਤੁਰੋ ਤੇ ਸਰਕਾਰ ਤੁਹਾਡੀ ਵੇਟ ਕਰ ਰਹੀ ਹੈ ਜੋ ਆਪਣੇ ਲੰਬੇ ਅਸੀਂ ਗਿਲੇ ਸ਼ਿਕਵੇ ਸੀ ਕਿ ਸਰਕਾਰਾਂ ਸਪੋਰਟਸ ਲਈ ਬਹੁਤ ਘੱਟ ਕਰਦੀਆਂ ਸੋ ਮਾਨ ਸਰਕਾਰ ਨੇ ਜਿਹੜਾ ਬਜਟ ਹੈ ਉਹ 985 ਕਰੋੜ ਜਿਹੜਾ 985 ਕਰੋੜ ਦੇ ਨੇੜੇ ਤੇੜੇ ਉਹ ਵੀ ਬਜਟ ਕੀਤਾ ਪਹਿਲਾਂ ਜਦੋਂ ਅਸੀਂ ਵਾਕਟਰ ਸੰਭਾਲੀ ਸੀ ਉਦੋਂ 200 ਕਰੋੜ ਜਿਹੜਾ ਇਹਦਾ ਬਜਟ ਸੀ ਹੋਰ ਬਹੁਤ ਵੱਡੀ ਤਦਾਦ ਦੇ ਵਿੱਚ ਜਿਹੜਾ ਬਜਟ ਹੈ ਸੋ ਮੈਂ ਸਾਰੇ ਮੀਡੀਆ ਦੇ ਜ਼ਰੀਏ ਬੇਨਤੀ ਕਰਦਾ ਵੀ ਆਪਾਂ ਉੱਠੀਏ ਤੇ ਗਰਾਊਂਡ ਚੱਲੀਏ ਤੇ ਗਰਾਊਂਡ ਬਣਾਉਣੇ ਕਦੋਂ ਸ਼ੁਰੂ ਹੋਣਗੇ ਕਦੋਂ ਤੱਕ ਸਾਰੇ ਪਿੰਡਾਂ ਦੇ ਤਿਆਰ ਹੋ ਜਾਣਗੇ ਜੀ ਇਹ ਆਪਾਂ ਕੁਸ਼ਤਾ ਬਣਾ ਦਿੱਤੇ ਸੀ ਪਹਿਲਾਂ ਸ਼ੁਰੂ ਕੀਤੇ ਸੀ ਆ ਆਈਡੀਆ ਜਿਹੜਾ ਆਪਣੇ ਚਾਪੜ ਤੋਂ ਨੂੰ ਨੇੜੇ ਤੁਸਾਂ ਜਾ ਕੇ ਦੇਖ ਸਕਦੇ ਵਾਲੀਵਾਲ ਕੋਰਟ ਜਿਹੜਾ ਉੱਥੇ ਬਣ ਕੇ ਰੈਡੀ ਹੋ ਗਿਆ ਘਰਾਮੇ ਦੇ ਵਿੱਚ ਸਟੇਡੀਅਮ ਬਣ ਕੇ ਰੈਡੀ ਹੋ ਗਿਆ ਸੀ ਰੇਡੀ ਗੁਰਨਾ ਦੇ ਵਿੱਚ ਸਟੇਡੀਅਮ ਬਣ ਕੇ ਰੈਡੀ ਹੋ ਗਿਆ ਸੀ ਤੇ ਕੱਲ ਨੂੰ ਵਾਲੀਵਾਲ ਕੋਰਟ ਜਿਹੜੇ ਅਸੀਂ ਕੱਲ ਨੂੰ ਸ਼ੁਰੂ ਕਰਦਾਂਗੇ ਕੋਸ਼ ਸਟੇਡੀਅਮ ਜਿਹਦੇ 1 ਏਕੜ ਦੇ ਵਿੱਚ ਇੱਕ ਕਿੱਲੇ ਦੇ ਵਿੱਚ ਪਾਸ ਹੋ ਕੇ ਆਇਆ ਉਹ ਵੀ ਸੋ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਤੇ ਜਿਹੜੇ ਕੱਲ ਨੂੰ ਆਪਾਂ ਗਰਾਊਂਡਾਂ ਦਾ ਜਿਹੜਾ ਕੰਮ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ੁਰੂ ਕਰਦਾਂਗੇ ਇਹਦਾ ਟਾਈਮ ਜਿਹੜਾ ਤਕਰੀਬਨ ਮੈਨੂੰ ਲੱਗਦਾ 60 ਕੇ ਦਿਨ ਦਾ 50 ਤੋਂ 60 ਦਿਨ ਦਾ ਇਹਦਾ ਟਾਈਮ ਆਪਾਂ ਕੋਸ਼ਿਸ਼ ਕਰਾਂਗੇ ਕਿਉਂਕਿ ਕਈ ਵਾਰੀ ਮਟੀਰੀਅਲ ਦੀ ਦਿੱਕਤ ਆ ਜਾਂਦੀ ਹੈ ਕਿ ਬਾਡੀ ਦਾ ਸੀਜ਼ਨ ਵੀ ਆ ਜਾਣਾ ਸੋ ਮੈਨੂੰ ਲੱਗਦਾ ਵੀ ਅਸੀਂ ਜਿਹੜਾ 50 60 ਦਿਨ ਦੇ ਵਿੱਚ ਸਾਰੇ ਜਿਹੜੇ ਕੰਪਲੀਟ ਕਰ ਦਾਂਗੇ ਕਈ ਵਾਰੀ ਕਿਸੇ ਪਿੰਡ ਦੇ ਵਿੱਚ ਜਗ੍ਹਾ ਦੀ ਵੀ ਦਿੱਕਤ ਆ ਜਾਂਦੀ ਹੈ ਵੀ ਆਪਾਂ ਨੇ ਜਗ੍ਹਾ ਦੇ ਉੱਤੇ ਸਹਿਮਤੀ ਨਹੀਂ ਬਣਦੀ ਸੋ ਮੈਂ ਸਾਰੇ ਸਰਪੰਚ ਸਾਹਿਬਾਨ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਇਹਦੇ ਵਿੱਚ ਤੁਸੀਂ ਸਹਿਯੋਗ ਦੇਣਾ ਇੱਕ ਵਧੀਆ ਜਗ੍ਹਾ ਦੇ ਉੱਤੇ ਜਿੱਥੇ ਨੌਜਵਾਨਾਂ ਨੂੰ ਕੱਲ ਨੂੰ ਬੱਚੇ ਖੇਡਣ ਕੋਈ ਪਿੰਡ ਵਾਲਿਆਂ ਨੂੰ ਵੀ ਤਕਲੀਫ ਨਾ ਹੋਵੇ ਕਈ ਵਾਰੀ ਕੀ ਹੁੰਦਾ ਬੱਚੇ ਖੇਡਦੇ ਆ ਤਾਂ ਸ਼ੋਰ ਕਰਦੇ ਆ ਤੇ ਫਿਰ ਬਾਅਦ ਵਿੱਚ ਸ਼ਿਕਾਇਤਾਂ ਆਉਂਦੀਆਂ ਚੰਗੀ ਜਗ੍ਹਾ ਟੈਂਕੀ ਦੇ ਉੱਤੇ ਜਗ੍ਹਾ ਮਿਲ ਜਾਂਦੀ ਹੈ ਸਕੂਲ ਦੀ ਗਰਾਊਂਡ ਮਿਲ ਜਾਂਦੀ ਹੈ ਬਾਹਰ ਕੋਈ ਖੁੱਲੀ ਜਗ੍ਹਾ ਮਿਲ ਜਾਂਦੀ ਹੈ ਸੋ ਚੰਗੀ ਜਗ੍ਹਾ ਚੂਜ਼ ਕਰਕੇ ਤੁਸੀਂ ਦਿਓ ਗਰਾਊਂਡ ਅਸੀਂ ਬਣਾ ਕੇ ਦੇ ਦਾਂ ਬਹੁਤ ਬਹੁਤ ਧੰਨਵਾਦ ਜੀ ਮੈਂ ਜਤਿੰਦਰ ਸਿੰਘ ਢਿੱਲੋਂ ਬਲਾਕ ਵਿਕਾਰ ਪੰਚਾਇਤ ਅਤਰ ਸ਼ੰਭੂ ਕਲਾ ਅਤੇ ਸਰਕਾਰ ਵੱਲੋਂ ਮੈਨੂੰ ਬਲਾਕ ਨੌਰ ਦਾ ਵੀ ਚਾਰਜ ਮਿਲਿਆ ਹੈ ਅੱਜ ਦੀ ਮੀਟਿੰਗ ਦੇ ਸੰਬੰਧ ਵਿੱਚ ਆਪ ਨੂੰ ਦੱਸਣਾ ਚਾਹੁੰਦਾ ਹਾਂ ਕਿ ਸਰਕਾਰ ਵੱਲੋਂ ਬੜੇ ਵਾਰ ਫੁੱਟਿੰਗ ਲੈਵਲ ਤੇ ਸਾਰੇ ਪੰਜਾਬ ਵਿੱਚ ਪਲੇ ਗਰਾਊਂਡ ਚਨਾਉਣ ਦੀ ਇੱਕ ਤਜਵੀਦ ਹੈ ਜੋ ਕਿ ਜਿਸ ਦੀ ਟੈਕਨੀਕਲ ਅਪਰੂਵਲ ਵੀ ਮਿਲ ਚੁੱਕੀ ਹੈ ਅਤੇ ਐਡਮਿਨਿਸਟ੍ਰੇਟਿਵ ਅਪਰੂਵਲ ਵੀ ਮਿਲ ਚੁੱਕੀ ਹੈ ਦੋਨੇ ਬਲਾਕਾਂ ਵਿੱਚ ਮਿਲਾ ਕੇ 22 ਕਰੋੜ ਰੁਪਇਆ ਖਰਚਾ ਜਾਵੇਗਾ ਜਿਸ ਵਿੱਚ ਜੋ ਨਸ਼ਾ ਵਿਰੋਧ ਮਹਮ ਚੱਲ ਰਹੀ ਹੈ ਉਸ ਨੂੰ ਵੀ ਰੁਕਿਆ ਜਾਵੇਗਾ ਉਸ ਤੇ ਵੀ ਬਹੁਤ ਵਧੀਆ ਢੰਗ ਨਾਲ ਪ੍ਰਚਾਰ ਕੀਤਾ ਜਾ ਰਿਹਾ ਹੈ ਅਤੇ ਯੂਥ ਨੂੰ ਪਲੇਗਰਾਉਂਡਾਂ ਵਿੱਚ ਲਿਆ ਕੇ ਬੜੇ ਵਧੀਆ ਤਰੀਕੇ ਨਾਲ ਉਹਨਾਂ ਦਾ ਨਸ਼ਾ ਛਡਾ ਕੇ ਅਤੇ ਬਹੁਤ ਹੌਲੀ ਵਾਲ ਗਰਾਊਂਡ ਵੀ ਬਣਾਏ ਜਾ ਰਹੇ ਹਨ ਫੁੱਟਬਾਲ ਗਰਾਊਂਡ ਵੀ ਬਣਾਏ ਜਾ ਰਹੇ ਹਨ ਟਰੈਕ ਵੀ ਬਣਾਏ ਜਾਣਗੇ ਅਤੇ ਸਾਰੀ ਇੱਕ ਤਸਵੀਰ ਹੀ ਪੰਜਾਬ ਦੀ ਬਦਲਦੀ ਜਾਵੇਗੀ ਔਰ ਇਹ ਕੰਮ ਬਹੁਤ ਤੋਂ ਵੱਧ 15 ਮਈ ਤੱਕ ਪੂਰਾ ਕਰਕੇ ਇਸ ਦਾ ਨੀਂਹ ਪੱਥਰ ਵੀ ਅਤੇ ਢਕਾਟਨ ਕਰਾਈ ਜਾਣ। ਹਲਕਾ ਕਿਨੋਤ ਪਿੰਨੇ ਦੇ ਪਿੰਡਾਂ ਚ ਬਣਾਇਆ ਜਾ ਰਿਹਾ ਹੈ। 175 ਦੇ 175 ਪਿੰਡਾਂ ਵਿੱਚ ਹੀ ਇਹ ਬਣਾਏ ਜਾਣਗੇ। ਸਰ ਜਿਵੇਂ ਕਈ ਪਿੰਡਾਂ ਦੇ ਕੋਲ ਆਪਣੀ ਜ਼ਮੀਨ ਨਹੀਂ ਹੈਗੀ ਜੀ ਉਹਨਾਂ ਪਿੰਡਾਂ ਦੇ ਵਿੱਚ ਉਹਨਾਂ ਵਿੱਚ ਜੋ ਸਕੂਲ ਹਨ ਆਲਰੇਡੀ ਉਹਨਾਂ ਦੇ ਵਿੱਚ ਬਣਾਏ ਜਾਣਗੇ। ਜਿਨ੍ਹਾਂ ਕੋਲ ਹੈਗੇ ਉਹਨਾਂ ਦੀ ਵਿੱਚ ਵੋਲੀਬਾਲ ਦਾ ਸੀ ਗਰਾਊਂਡ ਬਣਾ ਰਹੇ ਹਾਂ ਜਿਸ ਲਈ ਬਹੁਤ ਘੱਟ ਲੋੜ ਹੁੰਦੀ ਹੈ ਪਰੰਤੂ ਫਿਰ ਵੀ ਬੱਚਿਆਂ ਨੂੰ ਸਹਯੋਗ ਹੁੰਦਾ ਹੈ। ਇਹਨਾਂ ਦੇ ਜਿੰਨਾ ਕ ਐਸਟੀਮੇਟ ਜੋ ਹੈ ਅੱਜ ਆ ਜਮਲੇ ਸਾਹਬ ਵੀ ਆਏ ਕਿੰਨਾ ਕ ਐਸਟੀਮੇਟ ਜੋ ਹੈ ਐਸਟੀਮੇਟ ਹੱਦਕ 6 ਲੱਖ ਰੁਪਏ ਤਕਰੀਬਨ ਪਰ ਗਰਾਊਂਡ ਹੁੰਦਾ ਹੈ ਜੋ ਛੋਟਾ ਹੈ ਜੋ ਵੱਡਾ ਹੈ ਉਸ ਤੇ 15 ਲੱਖ ਰੁਪਏ ਵੀ ਖਰਚਣ ਇਹ ਪਿੰਡ ਦੇ ਲਿਹਾਰ ਨਾਲ ਕਿੱਥੇ ਜ਼ਮੀਨ ਇਕੱਠਾ ਹੈ ਉੱਤੇ ਛੋਟੇ ਬਣਾਏ ਜਾ ਰਹੇ ਹਨ ਕਿੱਥੇ ਜ਼ਮੀਨ ਉਪਲਬਧ ਹੈ ਉੱਥੇ ਵਧੀਆ ਤਰੀਕੇ ਨਾਲ ਵੱਡੇ ਵੀ ਬਣਾਏ ਜਾ ਰਹੇ ਸਰ ਇਹ ਵਾਲਾ ਜਿਹੜਾ ਬਜਟ ਹੈ ਇਹ ਅਪਰੂਵਡ ਹੋ ਗਿਆ ਹੈ ਜਾਂ ਇਹ ਅਪਰੂਵਡ ਹੋ ਚੁੱਕਿਆ ਹੈ ਇਹ ਅਪਰੂਵ ਹੋ ਚੁੱਕਾ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਅਪਰੂਵਲ ਹੋ ਕੇ ਸਾਡੇ ਕੋਲ ਪਹੁੰਚ ਚੁੱਕੀ ਹੈ। ਕੰਮ ਸ਼ੁਰੂ ਕਰਾਇਆ ਜਾ ਰਿਹਾ ਹੈ। ਇਹ ਕੱਲ ਤੋਂ ਇੱਕ ਤਰੀਕ ਤੋਂ ਸਵੇਰੇ ਤਕਰੀਬਨ 9-10 ਵਜੇ ਪੂਰੇ ਜੰਗੀਪੰਦਰ ਤੇ ਇਸ ਨੂੰ ਮਹਿੰਮ ਦੇ ਤੌਰ ਤੇ ਚਲਾ ਕੇ ਨਿਪਰੇ ਜੜਾਇਆ ਜਾਵੇ। ਸਰ ਤੁਸੀਂ ਪਹਿਲੇ ਦੱਸਿਆ ਕਦ ਤੱਕ ਇਹ ਕੰਪਲੀਟ ਹੋ ਜਾਏਗਾ? ਇਹ ਤਕਰੀਬਨ 15 ਕਮਈ ਤੱਕ ਲਾਸਟ ਹੈ ਜੀ ਕਰਦਾਂ। ਧੰਨਵਾਦ।